ਤਾਂ ਰੌਂਗਟੇ ਖੜੇ ਕਰ ਦੇਣ ਵਾਲੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਜੋ ਕਿ ਮੋਹਾਲੀ ਤੋਂ ਸਾਹਮਣੇ ਆਈਆਂ ਨੇ। ਖਰੜ ਲਾਂਡਰਾ ਰੋਡ ਤੇ ਇੱਕ ਸੁਸਾਇਟੀ ਹੈ SBP, ਉੱਥੇ ਦੀਆਂ ਤੁਹਾਨੂੰ ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਔਰ ਕਿਸ ਤਰੀਕੇ ਦੇ ਨਾਲ ਅਚਨਚੇਤ ਹੀ ਇਹ ਤਸਵੀਰਾਂ ਇੱਕ ਮਹਿਲਾ ਦੇ ਮੋਬਾਈਲ ਫੋਨ ਦੇ ਵਿੱਚ ਰਿਕਾਰਡ ਹੋ ਗਈਆਂ। ਦਰਅਸਲ ਇੱਕ ਮੰਜ਼ਿਲ ਹੈ, ਉੱਥੇ ਤੀਸਰੀ ਫਲੋਰ ਦੇ ਉੱਤੇ ਇੱਕ ਫਲੈਟ ਹੈ, ਉਸ ਦੇ ਵਿੱਚ ਅੱਗ ਲੱਗੀ ਸੀ ਔਰ ਜਦੋਂ ਅੱਗ ਲੱਗੀ ਸੀ ਤਾਂ ਮਹਿਲਾ ਇਹ ਵੀਡੀਓ ਸਭ ਕੁਝ ਆਪਣੇ ਮੋਬਾਈਲ ਫੋਨ ਦੇ ਵਿੱਚ ਰਿਕਾਰਡ ਕਰ ਰਹੀ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਅੱਗ ਦੇਖਦੇ ਹੀ ਦੇਖਦੇ ਇੰਨਾ ਭਿਅੰਕਰ ਰੂਪ ਇਖਤਿਆਰ ਕਰ ਲਵੇਗੀ। ਤੇ ਮਹਿਲਾ ਜਿਵੇਂ ਹੀ ਮੋਬਾਈਲ ਫੋਨ ਦੇ ਵਿੱਚ ਇਹ ਵੀਡੀਓ ਨੂੰ ਰਿਕਾਰਡ ਕਰ ਰਹੀ ਹੁੰਦੀ ਹੈ ਤਾਂ ਅਚਾਨਕ ਇੱਕ ਜ਼ੋਰਦਾਰ ਧਮਾਕਾ ਹੁੰਦਾ ਹੈ, ਤਾਂ ਫਿਰ ਪਤਾ ਚੱਲਦਾ ਹੈ ਕਿ ਇਸ ਸੁਸਾਇਟੀ ਦੇ ਵਿੱਚ ਸਿਲੰਡਰ ਬਲਾਸਟ ਹੋ ਗਿਆ। ਔਰ ਕੁਝ ਸਮਾਂ ਪਹਿਲਾਂ ਇਸ ਸੁਸਾਇਟੀ ਦੇ ਵਿੱਚ, SBP society ਦੇ ਵਿੱਚ ਟਾਵਰ ਨੰਬਰ 5 ਔਰ ਤੀਸਰੇ ਫਲੋਰ ਦੇ ਉੱਤੇ 323 ਨੰਬਰ ਇਹ ਫਲੋਰ ਹੈ, ਜੇ 323 ਨੰਬਰ ਇਹ ਫਲੈਟ ਦਾ ਨੰਬਰ ਹੈ ਜਿੱਥੇ ਇਹ ਧਮਾਕਾ ਹੋਇਆ ਹੈ। ਔਰ ਕੁਝ ਸਮਾਂ ਪਹਿਲਾਂ ਹੀ ਇੱਥੇ ਇੱਕ ਨੌਜਵਾਨ ਸੁੱਤਾ ਪਿਆ ਸੀ, ਉਸ ਨੂੰ ਨਹੀਂ ਪਤਾ ਸੀ ਕਿ ਘਰ ਦੇ ਵਿੱਚ ਆਖਰਕਾਰ ਕੀ ਹੋ ਰਿਹਾ। ਕਿਰਾਏਦਾਰ ਸੁੱਤਾ ਪਿਆ ਸੀ, ਅਚਾਨਕ ਅੱਗ ਫੈਲ ਜਾਂਦੀ ਹੈ ਤਾਂ ਉਹ ਦਰਵਾਜ਼ਾ ਤੋੜ ਕੇ ਬਾਹਰ ਨਿਕਲਦਾ ਹੈ ਔਰ ਕੁਝ ਸਮੇਂ ਬਾਅਦ ਉਸੇ ਮਕਾਨ ਦੇ ਵਿੱਚ, ਉਸੇ ਫਲੈਟ ਦੇ ਵਿੱਚ ਜ਼ੋਰਦਾਰ ਧਮਾਕਾ ਹੁੰਦਾ ਹੈ ਔਰ ਸਿਲੰਡਰ ਦਾ ਇੰਨਾ ਜ਼ਿਆਦਾ ਧਮਾਕਾ ਹੁੰਦਾ ਹੈ ਕਿ ਹਰ ਇੱਕ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ ਤੇ ਘਰ ਦੇ ਅੰਦਰ ਔਰ ਬਾਹਰ ਔਰ ਦੂਰ ਤੋਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈ ਰਹੇ ਹਾਂ ਕਿ ਕਿਸ ਤਰੀਕੇ ਨਾਲ ਧਮਾਕਾ ਹੋਇਆ, ਧਮਾਕੇ ਤੋਂ ਬਾਅਦ ਕਿਵੇਂ ਅੱਗ ਲੱਗ ਜਾਂਦੀ ਹੈ, ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ। ਔਰ ਤੜਕਸਾਰ ਸਵੇਰੇ ਕਰੀਬ 5 ਵਜੇ ਦੀਆਂ ਇਹ ਤਸਵੀਰਾਂ ਨੇ ਔਰ ਤੁਸੀਂ ਉਸ ਵੇਲੇ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਖਰੜ ਲਾਂਡਰਾ ਰੋਡ ਦੇ ਕਿਆ ਭਿਅੰਕਰ ਜਾਮ ਵਾਲੇ ਹਾਲਾਤ ਹੁੰਦੇ ਨੇ। ਇੰਨੀਆਂ ਤਰਸਯੋਗ ਹਾਲਾਤ ਨੇ ਸੜਕ ਦੇ ਕਿ ਐਂਬੂਲੈਂਸ ਹੀ ਮੌਕੇ ਦੇ ਉੱਤੇ ਨਹੀਂ ਪਹੁੰਚ ਸਕੀ, ਨਾ ਹੀ ਫਾਇਰ ਬ੍ਰਿਗੇਡ ਮੌਕੇ ਦੇ ਉੱਤੇ ਪਹੁੰਚ ਸਕੀ ਸੀ, ਕਿਉਂਕਿ ਫੋਨ ਤਾਂ ਸਾਰੇ ਥਾਂ ਤੇ ਕੀਤਾ ਗਿਆ ਸੀ। ਇਸੇ ਕਰਕੇ ਫਾਇਰ ਬ੍ਰਿਗੇਡ ਵੀ ਕਾਫੀ ਦੇਰ ਨਾਲ ਪਹੁੰਚੀ। ਇੰਨੀ ਦੇਰ ਦੇ ਵਿੱਚ ਦੂਸਰੀ ਥਾਂ ਦੇ ਉੱਤੇ ਫੋਨ ਕਰ ਦਿੱਤਾ ਗਿਆ ਸੀ ਤਾਂ ਕਿਸੇ ਹੋਰ ਲੋਕੇਸ਼ਨ ਦੇ ਉੱਤੋਂ ਫਾਇਰ ਬ੍ਰਿਗੇਡ ਮੌਕੇ ਦੇ ਉੱਤੇ ਪਹੁੰਚਦੀ ਹੈ, ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ। ਫਿਲਹਾਲ ਅੱਗ ਕਿਉਂ ਲੱਗੀ, ਇਹਦੇ ਕਾਰਨਾਂ ਦਾ ਹਾਲੇ ਤੱਕ ਕੁਝ ਵੀ ਪਤਾ ਨਹੀਂ ਚੱਲ ਸਕਿਆ। ਜਾਂਚ ਪੜਤਾਲ ਹੋਵੇਗੀ, ਉਸ ਤੋਂ ਬਾਅਦ ਹੀ ਪਤਾ ਚੱਲੇਗਾ। ਲੇਕਿਨ ਹਾਲੇ ਇੰਨਾ ਕੁ ਜ਼ਰੂਰ ਹੈ ਕਿ ਗੈਸ ਸਿਲੰਡਰ ਦੇ ਵਿੱਚੋਂ ਲੀਕੇਜ ਹੋ ਗਈ ਸੀ, ਇਸ ਕਰਕੇ ਕੋਈ ਚਿੰਗਿਆੜੀ ਉੱਠੀ ਔਰ ਉਸਨੇ ਅੱਗ ਦਾ ਭਿਅੰਕਰ ਰੂਪ ਇਖਤਿਆਰ ਕਰ ਲਿੱਤਾ ਤੇ ਦੇਖਦੇ ਹੀ ਦੇਖਦਿਆਂ ਇਹ ਅੱਗ ਦੀ ਲਪੇਟ ਵਿੱਚ ਪੂਰੇ ਦਾ ਪੂਰਾ ਫਲੈਟ ਆ ਜਾਂਦਾ ਹੈ ਔਰ ਜਿੰਨਾ ਸਮਾਨ ਵੀ ਫਲੈਟ ਦੇ ਅੰਦਰ ਪਿਆ ਹੁੰਦਾ ਹੈ ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ ਹੈ। ਪਰ ਗਨੀਮਤ ਇੰਨੀ ਰਹੀ ਕਿ ਜਿਹੜਾ ਨੌਜਵਾਨ ਮੁੰਡਾ ਅੰਦਰ ਸੁੱਤਾ ਪਿਆ ਹੁੰਦਾ ਹੈ ਉਹ ਭੱਜ ਕੇ ਆਪਣੀ ਜਾਨ ਬਚਾਉਂਦਾ ਹੈ। ਉਸ ਵੇਲੇ ਤੱਕ ਸਿਲੰਡਰ ਬਲਾਸਟ ਨਹੀਂ ਹੋਇਆ ਹੁੰਦਾ ਤੇ ਜਿਵੇਂ ਹੀ ਉਹ ਬਾਹਰ ਜਾਂਦਾ ਹੈ ਲੋਕ ਰੌਲਾ ਵਗੈਰਾ ਪਾਉਂਦੇ ਨੇ, ਕੁਝ ਲੋਕ ਸੈਰ ਕਰ ਰਹੇ ਹੁੰਦੇ ਨੇ ਸਵੇਰ ਦੀ, ਆਪਣੇ ਫੋਨ ਦੇ ਵਿੱਚ ਵੀਡੀਓ ਬਣਾਉਂਦੇ ਨੇ, ਕੁਝ ਜਾਗਰੂਕ ਲੋਕ ਵੀ ਹੁੰਦੇ ਨੇ ਜੋ ਕਿ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਨੇ, ਪ੍ਰਸ਼ਾਸਨ ਨੂੰ ਕਰਦੇ ਨੇ, ਐਂਬੂਲੈਂਸ ਨੂੰ ਕਰਦੇ ਨੇ, ਤਾਂ ਕਿ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਤੋਂ ਘੱਟੋ ਘੱਟ ਨੁਕਸਾਨ ਹੋਵੇ। ਲੇਕਿਨ ਜਦੋਂ ਤੱਕ ਐਂਬੂਲੈਂਸ ਆਉਂਦੀ ਜਾਂ ਫਿਰ ਫਾਇਰ ਬ੍ਰਿਗੇਡ ਦੀ ਗੱਡੀ ਆਉਂਦੀ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚਦੇ, ਉਸ ਤੋਂ ਪਹਿਲਾਂ ਹੀ ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ ਔਰ ਇਸ ਧਮਾਕੇ ਦੀ ਗੂੰਜ ਦੂਰ ਦੂਰ ਤੱਕ ਸੁਣਾਈ ਦਿੱਤੀ ਔਰ ਅੱਗ ਦੀਆਂ ਲਪਟਾਂ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੀਆਂ ਜ਼ਬਰਦਸਤ ਅੱਗ ਦੀਆਂ ਲਪਟਾਂ ਨੇ, ਜਿਸ ਦੇ ਵਿੱਚ 323 ਨੰਬਰ ਜਿਹੜਾ ਫਲੈਟ ਹੈ ਪੂਰਾ ਸੜ ਕੇ ਸੁਆਹ ਹੋ ਚੁੱਕਿਆ ਹੈ। ਹੁਣ ਮੌਕੇ ਦੇ ਉੱਤੇ ਜਿਹੜਾ ਨੌਜਵਾਨ ਸੀ ਉਹ ਵੀ ਆਪਣੇ ਆਪ ਕੁਝ ਬਿਆਨ ਦੇ ਰਿਹਾ ਹੈ। ਹੁਣ ਇਹ ਅੱਗ ਲੱਗੀ ਹੈ, ਲਗਾਈ ਹੈ, ਕੋਈ ਸਾਜ਼ਿਸ਼ਨ ਹੈ ਜਾਂ ਕੋਈ ਹਾਦਸਾ ਵਾਪਰ ਗਿਆ, ਖੈਰ ਇਹਦੇ ਬਾਰੇ ਹਲੇ ਕਿਸੇ ਨੂੰ ਵੀ ਕੁਝ ਨਹੀਂ ਪਤਾ ਤੇ ਨਾ ਹੀ ਕੋਈ ਬੋਲਣ ਨੂੰ ਤਿਆਰ ਹੈ। ਲੇਕਿਨ ਹਾਂ, ਕੁਝ ਸਵਾਲੀਆ ਨਿਸ਼ਾਨ ਇਸ ਸੁਸਾਇਟੀ ਦੇ ਉੱਤੇ ਜ਼ਰੂਰ ਲੱਗਣੇ ਸ਼ੁਰੂ ਹੋ ਗਏ ਨੇ। ਕਿਉਂ? ਕਿਉਂਕਿ ਲੋਕ ਕਹਿ ਰਹੇ ਨੇ ਕਿ ਅਸੀਂ ਸੁਸਾਇਟੀ ਨੂੰ ਕਿਹਾ ਸੀ ਕਿ ਫਾਇਰ ਟੈਂਡਰ ਦੇ ਛੇਤੀ ਬੁਲਾਓ, ਫਾਇਰ ਨੂੰ ਤੇ ਕਾਬੂ ਕਰੀਏ, ਅੱਗ ਤੇ ਕਾਬੂ ਕਰੀਏ, ਲੇਕਿਨ ਕਿਸੇ ਨੇ ਐਸਾ ਰਿਸਪੌਂਸ ਨਹੀਂ ਦਿੱਤਾ ਕਿ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕਦਾ। ਇਸੇ ਕਰਕੇ ਜੋ ਇੱਕ RWS ਹੁੰਦੀ ਹੈ, ਜਿਵੇਂ ਆਪਣੀ ਵੈਲਫੇਅਰ ਸੁਸਾਇਟੀਜ਼ ਬਣਾ ਲੈਂਦੇ ਨੇ, ਔਰ ਦੂਸਰੇ ਪਾਸੇ ਜਿਹੜਾ ਗਰੁੱਪ ਹੁੰਦਾ ਮੇਨ, ਉਹਨਾਂ ਦੇ ਵਿੱਚ ਖਿੱਚੋਤਾਣ ਹਮੇਸ਼ਾ ਤੁਸੀਂ ਦੇਖੀਏ ਚੱਲਦੀ ਰਹਿੰਦੀ ਹੈ ਤੇ ਇੱਥੇ ਵੀ ਚੱਲਦੀ ਹੈ, ਕਿਉਂਕਿ ਜਿਹੜੀ RWS ਜਾਂ ਫਿਰ RWA ਹੈ ਉਹ ਕਹਿ ਰਹੀ ਹੈ ਕਿ ਇਹ ਸੁਸਾਇਟੀ ਸਾਨੂੰ ਜੇਕਰ ਹੈਂਡਓਵਰ ਹੋਈ ਹੁੰਦੀ ਤਾਂ ਅਸੀਂ ਪ੍ਰਬੰਧ ਵਧੀਆ ਕਰ ਸਕਦੇ ਸੀ, ਅੱਗ ਤੇ ਛੇਤੀ ਕਾਬੂ ਪਾਇਆ ਜਾ ਸਕਦਾ ਸੀ ਔਰ ਜੇਕਰ ਕੋਈ ਵੱਡਾ ਨੁਕਸਾਨ ਹੋਣਾ ਉਸ ਤੋਂ ਵੀ ਬਚਾਅ ਹੋ ਸਕਦਾ ਸੀ। ਪਰ ਦੂਸਰੇ ਪਾਸੇ ਹਲੇ ਇਸ ਸੁਸਾਇਟੀ ਦਾ ਆਫੀਸ਼ੀਅਲੀ ਕੋਈ ਵੀ ਬਿਆਨ ਨਹੀਂ ਆਇਆ, ਜਦੋਂ ਆਵੇਗਾ ਸੁਣਾਵਾਂਗੇ। ਲੇਕਿਨ ਫਲੈਟ ਦੇ ਅੰਦਰ ਜਿਹੜਾ ਨੌਜਵਾਨ ਸੀ ਉਹਦਾ ਕੀ ਕਹਿਣਾ ਹੈ, ਪੁਲਿਸ ਦਾ ਔਰ ਫਾਇਰ ਟੈਂਡਰ ਵਰਕਰਸ ਦਾ ਕੀ ਕਹਿਣਾ, ਉਹ ਸੁਣਦੇ ਆਪਾਂ।
उस टाइम यहीं थे अंदर?
मैं तो सो रखा था जी। मेरे को तो धुआं दिखा।
इसी फ्लैट में?
हाँ जी, मैं तो बाहर निकल के आ गया था अभी।
और कौन कौन था आपके साथ?
बस मैं तो अकेला ही था।
इस फ्लैट में आप अकेले ही रहते थे?
हाँ जी।
धुआं कैसे लगा, आग कैसे लगी, कुछ नहीं पता?
कुछ नहीं पता जी मेरे को तो।
ਜੀ।
ਜਿਹੜਾ ਦੋ ਲੋਕ ਦੋਸ਼ ਲਾ ਰਹੇ ਵੀ ਫਾਇਰ ਬ੍ਰਿਗੇਡ ਸਾਡਾ ਚੱਲਿਆ ਨਹੀਂ, ਕੀ ਕਰਨਾ?
ਨਹੀਂ, ਫਾਇਰ ਐਕਸਟਿੰਗੁਇਸ਼ਰ ਤਾਂ ਚੱਲੇ ਆ ਜੀ ਸਾਰੇ, ਠੀਕ ਹੈ ਨਾ।
ਨਹੀਂ, ਉਹ ਕਹਿ ਰਹੇ ਆ ਵੀ ਪ੍ਰਧਾਨ ਜੀ ਕਹਿੰਦੇ ਚੱਲੇ ਹੀ ਨਹੀਂ।
ਦੂਸਰਾ ਸਿਸਟਮ ਹੈ ਉਹ ਸਰ, ਮੋਟਰਾਂ ਵਗੈਰਾ ਚਲਾਉਣੀਆਂ ਪੈਂਦੀਆਂ, ਸਾਰਾ ਕੁਝ ਸਿਸਟਮ ਚਲਾਉਣਾ ਪੈਂਦਾ ਨਾ ਪਿੱਛੋਂ।
ਜਿਹੜੇ
ਮਤਲਬ ਤੁਸੀਂ ਰਾਤ ਨੂੰ ਇੱਥੇ ਕੋਈ ਬੰਦਾ ਇਹ ਨਹੀਂ ਛੱਡਿਆ ਹੋਇਆ?
ਬੰਦਾ ਇਲੈਕਟ੍ਰੀਸ਼ੀਅਨ ਰਹਿੰਦਾ ਜਾਂ ਸਿਕਿਉਰਿਟੀ ਹੁੰਦੀ ਹੈ ਸਾਡੀ।
ਉਹ ਅੱਜ ਹੈ ਨਹੀਂ ਸੀ?
ਹੈਗੇ ਸੀਗੇ ਜੀ।
ਤੇ ਉਹਨਾਂ ਵੱਲੋਂ ਫਿਰ ਚਲਾਇਆ ਨਹੀਂ ਗਿਆ?
ਉਹਨਾਂ ਤੋਂ ਉਹਨਾਂ ਨੂੰ ਸਿਸਟਮ ਪੂਰਾ ਨਹੀਂ ਨਾ ਪਤਾ ਉਹਨਾਂ ਬਾਰੇ।
ਤੁਸੀਂ ਅਨਟ੍ਰੇਨਡ ਬੰਦੇ ਰੱਖੇ ਹੋਏ ਹੈ?
ਅਨਟ੍ਰੇਨਡ ਨਹੀਂ ਹੈ ਸਰ ਸਿਸਟਮ।
ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ, ਹਾਂ,
ਇਹ ਬੰਦੇ ਇਸ ਲਈ ਰੱਖੇ ਜਾਂਦੇ ਕਿ ਐਮਰਜੈਂਸੀ 'ਚ ਕੰਮ ਆਉਣ। ਤੁਸੀਂ ਕਹਿੰਦੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿੱਦਾਂ ਚਲਾਉਣਾ ਹੈ, ਤੇ ਫਿਰ ਐਮਰਜੈਂਸੀ ਤੇ ਕੰਮ ਹੀ ਨਹੀਂ ਆਏ ਫਿਰ ਉਹ ਬੰਦੇ। ਕੁਛ ਤਾਂ ਲੈਪਸ ਰਿਹਾ ਤੁਹਾਡੀ ਮੇਨਟੇਨੈਂਸ ਕੰਪਨੀ ਦਾ,
ਮੇਨਟੇਨੈਂਸ ਨੇ ਸਰ ਇਹ ਜਿਹਦੀ ਮੇਰੀ
ਜਾਂ ਐਕਸਪਰਟਸ ਤੁਸੀਂ ਲਗਾਏ ਹੀ ਨਹੀਂ ਹੋਏ, ਦਿਹਾੜੀ ਵਾਲੇ ਰੱਖੇ ਹੋਏ ਇੱਥੇ।
ਐਕਸਪਰਟ ਨਹੀਂ ਹੁੰਦੇ ਸਰ, ਇਲੈਕਟ੍ਰੀਸ਼ੀਅਨ ਹੈ, ਇਲੈਕਟ੍ਰੀਸ਼ੀਅਨ ਨੂੰ ਹੁਣ ਪ੍ਰੋਪਰ ਜਿਹੜਾ ਹੈ ਸਿਸਟਮ।
ਨਹੀਂ, ਫਾਇਰ ਬ੍ਰਿਗੇਡ ਸੈਪਰੇਟ ਚੀਜ਼ ਹੈ, ਇਲੈਕਟ੍ਰੀਸ਼ਨ ਅਲੱਗ ਅਲੱਗ ਚੀਜ਼ ਹੈ।
ਹਾਂਜੀ,
ਨਹੀਂ, ਜਿਹੜਾ ਤੁਸੀਂ ਬੰਦੇ ਰੱਖੇ ਹੋਏ ਉਹਨਾਂ ਨੂੰ ਇਹ ਨੌਲੇਜ ਹੈ ਵੀ ਇਹ ਜੇਕਰ ਰਾਤ ਨੂੰ ਲੋੜ ਪਏ ਕਿਵੇਂ ਚੱਲੇਗੀ?
ਉਹਨਾਂ ਨੂੰ ਸਿਲੰਡਰ ਵਗੈਰਾ ਦੀ ਨੌਲੇਜ ਹੈ ਸਰ ਸਾਰੀ।
ਹਾਂਜੀ, ਤੇ ਜਿਹੜਾ
ਮਗਰ ਇਹ
ਹਾਂ, ਦੂਸਰਾ ਪਲਾਂਟ ਚਲਾਉਣ ਦਾ ਮਾੜੀ ਮੋਟੀ ਹੈ, ਪਰ ਫੁੱਲੀ ਉਹ ਨਹੀਂ।
ਦੂਸਰਾ ਪਲਾਂਟ ਚਲਾਉਣ ਦਾ ਨਹੀਂ ਪਤਾ?
ਸਾਨੂੰ ਤਕਰੀਬਨ 5:30 ਵਜੇ ਜੇ ਸੂਚਨਾ ਮਿਲੀ ਫਾਇਰ ਕਾਲ ਦੀ ਤੇ ਅਸੀਂ ਤੁਰੰਤ ਜਿਹੜੀ ਹੈ ਉਹ ਫਾਇਰ ਟੈਂਡਰ ਕੱਢਤਾ ਆਪਣਾ ਖਰੜ ਸਟੇਸ਼ਨ ਤੋਂ। ਨਾਲ ਦੀ ਨਾਲ ਸਾਨੂੰ ਹੋਰ ਕਾਲਾਂ ਆਈਆਂ, ਅਸੀਂ 112 ਤੋਂ ਲੈ ਕੇ ਮੋਹਾਲੀ ਨੂੰ ਸੂਚਨਾ ਦਿੱਤੀ। ਮੋਹਾਲੀ ਤੋਂ ਵੀ ਫਾਇਰ ਟੈਂਡਰ ਜਿਹੜੇ ਹੈ ਉਹ ਮੂਵ ਕਰਨ ਨੂੰ ਕਿਹਾ ਗਿਆ, ਲੇਕਿਨ ਜਿਹੜਾ ਲਾਂਡਰਾ ਰੋਡ ਤੇ ਜਾਮ ਥਾ ਤਾਂ ਇੱਕ ਫਾਇਰ ਟੈਂਡਰ ਸਾਡਾ ਉੱਥੇ ਹੀ ਫਸ ਗਿਆ। ਤੇ ਅਸੀਂ ਤੁਰੰਤ ਜਿਹੜਾ ਹੈ ਉਹ ਜਦੋਂ ਸਾਨੂੰ ਪਤਾ ਲੱਗਿਆ ਕਿ ਵੀ ਹਾਂ 5:41 ਤੇ ਕਿ ਵੀ ਸਾਡੀ ਗੱਡੀ ਜਿਹੜੀ ਹੈ ਉਹ ਜਾਮ 'ਚ ਫਸੀ ਹੋਈ ਹੈ, ਤਾਂ ਅਸੀਂ ਦੂਜਾ ਫਾਇਰ ਟੈਂਡਰ ਜਿਹੜਾ ਹੈ ਤੁਰੰਤ ਖਰੜ ਫਾਇਰ ਸਟੇਸ਼ਨ ਤੋਂ ਕੱਢਤਾ ਜੀ। ਹੁਣ ਜਿਹੜੀ ਅੱਗ ਕੰਟਰੋਲ ਹੈ ਤੇ ਮਾਲਕਾਂ ਦੀ ਤਸੱਲੀ ਕਰਵਾ ਕੇ ਅੱਗ ਬੁਝ ਚੁੱਕੀ ਹੈ ਪੂਰੀ ਤਰ੍ਹਾਂ।
ਅੱਗ ਲੱਗਣ ਨਾਲ ਜੀ ਸਿਲੰਡਰ ਫਟਿਆ ਸੀਗਾ ਜੀ, ਤੇ ਉਸ ਦੌਰਾਨ ਜਿਹੜੇ ਦੋ ਵਿਅਕਤੀ ਅੱਗ ਬੁਝਾ ਰਹੇ ਸੀ ਉਹਨਾਂ ਦੇ ਸਾੜ ਪੈ ਗਿਆ ਸੀ ਥੋੜ੍ਹਾ ਜਿਹਾ, ਤੇ ਉਸ ਤੋਂ ਬਾਅਦ ਉਹ ਹਸਪੀਟਲ ਐਡਮਿਟ ਹੋਣ ਚਲੇ ਗਏ।